ਪੰਜਾਬ_ਸਰਕਾਰ ਵੱਲੋਂ ਬਹੁਤ ਚਿਰ ਪਹਿਲਾਂ ਤੋਂ ਸਰਕਾਰ ਤੁਹਾਡੇ ਦੁਆਰ ਨਾਂ ਦਾ ਇੱਕ ਪ੍ਰੋਗਰਾਮ ਚਲਾਇਆ ਜਾਂਦਾ, ਜਿਹਦੇ 'ਚ ਆਹਮੋ ਸਾਹਮਣੇ ਬੈਠ ਕੇ ਗੱਲਾਂ ਹੁੰਦੀਆਂ ਪੰਚਾਇਤਾਂ ਨਾਲ। ਇੱਕ ਸਲਾਹ ਤੁਹਾਡੇ ਕੋਲੋਂ ਲੈਣ ਆਇਆ। ਇੱਕ ਇੱਕ ਨੂੰ ਕਹਿੰਦੇ ਨੇ ਲੈਂਡ ਪੂਲਿੰਗ। ਲੈਂਡ ਪੂਲਿੰਗ 'ਚ ਕੀ ਹੈ, ਪਹਿਲਾਂ ਮੈਂ ਤੁਹਾਨੂੰ ਸਮਝਾ ਦਿੰਦਾ। ਫਰਜ਼ ਕਰ ਲਓ ਪਟਿਆਲੇ ਜ਼ਿਲ੍ਹੇ 'ਚ ਸੌ ਏਕੜ ਲੈਂਡ ਪੂਲਿੰਗ 'ਚ ਕਰਨਾ, ਕਿਸੇ ਦੀ ਦੋ ਏਕੜ ਹੈ, ਕਿਸੇ ਦੀ ਪੰਜ ਹੈ, ਕਿਸੇ ਦੀ ਦਸ। ਪਹਿਲੀ ਗੱਲ ਤਾਂ ਲੈਂਡ ਪੂਲਿੰਗ ਦੇ ਵਿੱਚ ਤੁਹਾਡੀ ਮਰਜ਼ੀ ਹੈ, ਦਿਓ ਨਾ ਦਿਓ, ਅਕਵਾਇਰ ਨਹੀਂ ਹੋ ਰਹੀ, ਨੋ, ਤੁਸੀਂ ਖੇਤੀ ਕਰਦੇ ਰੱਖ ਲਓ। ਦੂਜਾ, ਲੈਂਡ ਪੂਲਿੰਗ ਦੇ ਵਿੱਚ ਜੇ ਤੁਸੀਂ ਜ਼ਮੀਨ ਦੇਤੀ, ਇੱਕ ਏਕੜ ਦੇ ਬਦਲੇ ਹਜ਼ਾਰ ਗਜ਼ ਦਾ ਰਿਹਾਇਸ਼ੀ ਪਲਾਟ ਤੇ ਦੋ ਸੌ ਗਜ਼ ਦਾ ਉਸ ਕਲੋਨੀ ਦੇ ਵਿੱਚ ਜਾਂ ਜਿਹੜੀ ਵੀ ਅਰਬਨ ਸਟੇਟ ਬਣੂਗੀ ਉਹਦੇ 'ਚ ਜਿਹੜੇ ਸ਼ੋਰੂਮ ਬਣਨਗੇ, ਦੋ ਸੌ ਗਜ਼ ਦਾ ਸ਼ੋਰੂਮ ਇੱਕ ਕਮਰਸ਼ੀਅਲ, ਇੱਕ ਕਰੋੜ ਰੁਪਏ ਕਿੱਲੇ ਦੀ ਕੀਮਤ ਹੈ। ਤਾਂ ਜਿਹੜਾ ਤੁਹਾਨੂੰ ਹਜ਼ਾਰ ਗਜ਼ ਦਾ ਪਲਾਟ ਮਿਲੂਗਾ, ਤੀਹ ਹਜ਼ਾਰ ਇੱਕ ਗਜ਼ ਦੀ ਕੀਮਤ ਘੱਟੋ ਘੱਟ ਉਹਦੀ ਕੀਮਤ ਨਹੀਂ ਹੋਣੀ, ਤਿੰਨ ਕਰੋੜ ਹੋ ਗਿਆ ਜੀ। ਪਲੱਸ ਜਿਹੜਾ ਦੋ ਸੌ ਗਜ਼ ਵਾਲਾ ਉਹਦੀ ਉਹਦੀ ਘੱਟੋ ਘੱਟ ਪੰਜਾਹ ਹਜ਼ਾਰ ਤੋਂ ਸੱਠ ਹਜ਼ਾਰ ਪਰ ਗਜ਼ ਦੇ ਹਿਸਾਬ ਨਾਲ ਸਵਾ ਕਰੋੜ ਇਹ ਹੋ ਗਿਆ, ਸਵਾ ਚਾਰ ਕਰੋੜ ਰੁਪਇਆ ਹੋ ਗਿਆ। ਠੀਕ ਹੈ, ਨਹੀਂ ਜ਼ਮੀਨ ਦੇਣਾ ਚਾਹੁੰਦੇ, ਨਹੀਂ ਵੀ ਦੇ ਸਕਦੇ।
ਇੱਕ ਗੱਲ ਜਿਹੜੀ ਤੁਸੀਂ ਲੈਂਡ ਪੂਲਿੰਗ ਤੇ ਗੱਲ ਕੀਤੀ ਹੈ ਜੀ, ਉਹਦੇ ਵਿੱਚ ਇਕੱਲੇ ਮਾਫੀਆ ਦਾ ਸਫਾਇਆ ਨਹੀਂ ਹੋਣਾ ਜੀ। ਸਾਡੇ ਜਿਹੜੇ ਬੱਚੇ ਬਾਹਰ ਜਾ ਰਹੇ ਆ ਜੀ, ਉਹਨਾਂ ਨੂੰ ਬਹੁਤ ਵਧੀਆ ਰੁਜ਼ਗਾਰ ਮਿਲਣੇ ਨੇ ਤੇ ਉਹਨਾਂ ਦੀ ਫੀਲਿੰਗ ਵੀ ਬਾਹਰ ਵਾਲੀ ਇੱਥੇ ਹੋਊਗੀ ਜਦੋਂ ਤੁਸੀਂ ਇੰਨੀਆਂ ਕਲੋਨੀਆਂ ਡਿਵੈਲਪਮੈਂਟ ਕਰੋਗੇ।
ਹੂੰ ਹਾਂਜੀ ਹਾਂਜੀ, ਉਹ ਇੱਕ ਨੰਬਰ 'ਚ ਹੋਊਗੀ, ਇੱਕ ਨੰਬਰ 'ਚ ਹੋਊਗੀ।
ਇਹ ਮਤਲਬ ਕਿ
ਕੋਈ ਮਤਲਬ ਇਹ 'ਚ ਨਹੀਂ ਹੈਗਾ ਵੀ ਭੱਜ ਗਿਆ ਕੋਈ, ਜਾਂ ਸੀਵਰੇਜ ਨਹੀਂ ਹੈਗਾ, ਜਾਂ ਪਾਣੀ ਨਹੀਂ ਹੈਗਾ, ਜਾਂ ਪੀਣ ਵਾਲਾ ਪਾਣੀ ਨਹੀਂ ਹੈਗਾ, ਜਾਂ ਬਿਜਲੀ ਦਾ ਮੀਟਰ ਨਹੀਂ ਲੱਗਦਾ, ਇੱਦਾਂ ਦਾ ਕੋਈ ਨਹੀਂ।
ਹਾਂਜੀ, ਇਹ ਤੁਹਾਡਾ ਬਹੁਤ ਵਧੀਆ ਕਦਮ ਹੈ ਜੀ।
ਜਿਹੜਾ ਮਾਡਰਨ ਵੇ ਆਫ ਲਾਈਫ ਹੈ, ਸਾਨੂੰ ਵੀ ਹੱਕ ਹੈ ਵੀ ਪਿੰਡਾਂ ਵਾਲਿਆਂ ਨੂੰ ਵੀ ਅਸੀਂ ਵੀ ਉਹ ਉਹ ਜ਼ਿੰਦਗੀ ਜਿਈਏ।